ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਨਾ ਮਿੱਠਾ ਪੀਜ਼ਾ ਬਣਾਵਾਂਗੇ। ਜਿੱਧਰ ਅਸੀਂ ਫੋਕ ਨਾਲ ਕੀਤੇ ਨੇ, ਉਹਨੂੰ ਪਹਿਲਾਂ ਅਸੀਂ ਆਪਣਾ ਬੇਸ ਜਿਹੜਾ ਉਸ ਨੂੰ ਵਿੱਚ ਪਾ ਲੈਂਦੇ ਹਾਂ। ਪੈਨ ਸਾਡਾ ਗਰਮ ਹੈ ਤੇ ਇਹਨੂੰ ਅਸੀਂ ਉੱਪਰੋਂ ਢੱਕ ਦਿੰਦੇ ਹਾਂ। ਪੀਜ਼ਾ ਬਣਾਉਣ ਵਾਸਤੇ ਅਸੀਂ ਨਾ ਵਾਈਟ ਸੌਸ ਮਿੱਠੀ ਖੰਡ ਵਾਲੀ ਬਣਾਈ ਸੀ। ਬਦਾਮਾਂ ਦਾ ਚੂਰਾ ਆਪਣਾ ਪਾਵਾਂਗੇ ਤੇ ਵਿੱਚ ਇਹਦੇ ਕਾਜੂ ਨੇ ਥੋੜ੍ਹੇ, ਤੇ ਆਹ ਸੌਂਗੀ ਨੂੰ ਅਸੀਂ ਦੋ ਪੀਸ ਕਰ ਲਏ ਨੇ, ਇਹ ਲਗਾਵਾਂਗੇ ਇਹਦੇ ਉੱਪਰ ਤੇ ਮਿੱਠਾ ਪੀਜ਼ਾ ਬਣਾਵਾਂਗੇ। ਤੇ ਜਦੋਂ ਤੁਸੀਂ ਆਟਾ ਗੁੰਨਣਾ, ਉਦੋਂ ਤੁਸੀਂ ਇਹਦੇ ਵਿੱਚ ਦਹੀਂ ਨਹੀਂ ਪਾਉਣਾ। ਇਹਦੇ ਵਿੱਚ 1 ਚਮਚ ਖੰਡ ਪਾ ਲੈਣੀ ਹੈ, ਬੇਕਿੰਗ ਪਾਊਡਰ ਤੇ ਬੇਕਿੰਗ ਸੋਡਾ ਮਿਲਾ ਲੈਣਾ, ਜਿਸ ਤਰ੍ਹਾਂ ਪੀਜ਼ੇ ਦਾ ਬੇਸ ਬਣਾਉਂਦੇ ਨੇ। ਤੇ ਤੁਸੀਂ ਆਟੇ ਨੂੰ ਗੁੰਨ ਲੈਣਾ। ਅੱਧਾ ਕੱਪ ਅਸੀਂ ਮੈਦਾ ਤੇ ਅੱਧਾ ਕੱਪ ਆਟਾ ਲਿਆ ਸੀ ਬੇਸ ਵਾਸਤੇ, ਤੇ ਇਸ ਨੂੰ ਅਸੀਂ ਗੁੰਨ ਲਿਆ ਸੀ, ਰੈਸਟ ਤੇ ਰੱਖਿਆ ਹੋਇਆ ਸੀ। ਤੇ ਹੁਣ ਇਹ ਜਦੋਂ ਬਣ ਜਾਂਦਾ, ਫਿਰ ਆਪਾਂ ਮਿੱਠੇ ਪੀਜ਼ੇ ਦੇ ਉੱਪਰ ਅਸੀਂ ਇਸ ਨੂੰ ਲਗਾ ਲਵਾਂਗੇ ਸਮਾਨ ਨੂੰ। ਲਓ ਜੀ, ਪੀਜ਼ਾ ਦੋਨਾਂ ਸਾਈਡਾਂ ਤੋਂ ਹੋ ਗਿਆ ਮਿੱਠਾ ਪੀਜ਼ਾ। ਤੇ ਹੁਣ ਆਪਾਂ ਨਾ ਆਹ ਦੇਖੋ, ਆਹ ਵਾਲੀ ਸਾਈਡ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਤੇ ਹੁਣ ਆਪਾਂ ਇਹਦੇ ਉੱਤੇ ਲਗਾਉਂਦੇ ਹਾਂ ਜੋ ਕੁਛ ਵੀ ਲਗਾਉਣਾ। ਆਹ ਵਾਲੀ ਸਾਈਡ ਬਹੁਤ ਤੱਤੀ ਹੈ, ਇੱਧਰਲੀ ਸਾਈਡ ਤੇ ਲਗਾ ਲੈਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਮਿੱਠੀ ਵਾਈਟ ਸੌਸ ਲਗਾਵਾਂਗੇ ਤੇ ਇਹਨੂੰ ਲਗਾ ਲੈਂਦੇ ਹਾਂ ਤੇ ਫਿਰ ਤੁਹਾਨੂੰ ਦਿਖਾ ਦਿੰਦੇ ਹਾਂ। ਇਸ ਤਰ੍ਹਾਂ ਅਸੀਂ ਨਾ ਸੌਗੀ ਲਗਾ ਲੈਣੀ ਹੈ। ਤੇ ਹੁਣ ਅਸੀਂ ਬਦਾਮ ਤੇ ਕਾਜੂ ਜਿਹੜੇ ਨੇ ਨਾ, ਇਸ ਤਰ੍ਹਾਂ ਛਿੜਕ ਲੈਣੇ ਨੇ ਉੱਪਰ। ਆਹ ਦੇਖੋ, ਇਸ ਤਰ੍ਹਾਂ ਤੁਸੀਂ ਛਿੜਕ ਲੈਣੇ ਨੇ ਪਹਿਲਾਂ, ਫਿਰ ਇਹਨੂੰ ਥੋੜ੍ਹਾ ਜਿਹਾ ਅਸੀਂ ਕਰਾਂਗੇ ਪ੍ਰੈਸ। ਜੇ ਨਹੀਂ ਵੀ ਪ੍ਰੈਸ ਕਰਨੀ ਤਾਂ ਵੀ ਕੋਈ ਗੱਲ ਨਹੀਂ। ਇਹਦੇ ਨਾਲ ਇਸ ਤਰ੍ਹਾਂ ਥੋੜ੍ਹਾ ਥੋੜ੍ਹਾ ਬਸ। ਉਸ ਤੋਂ ਬਾਅਦ ਇਹਦੀ ਕਟਿੰਗ ਕਰ ਦਿਆਂਗੇ। ਬਦਾਮ ਕਾਜੂ ਅਸੀਂ ਛਿੜਕ ਲਏ ਨੇ, ਥੋੜ੍ਹਾ ਜਿਹਾ ਪ੍ਰੈਸ ਕਰ ਲਿਆ ਤੇ ਹੁਣ ਅਸੀਂ ਪੀਜ਼ੇ ਦੀ ਮਦਦ ਦੇ ਨਾਲ ਨਾ ਇਹਨੂੰ ਕੱਟ ਲੈਂਦੇ ਹਾਂ। ਕੱਟਣਾ ਤੇ ਪਏਗਾ ਕਿਉਂਕਿ ਤੁਹਾਨੂੰ ਦਿਖਾਲਣਾ ਹੈ ਨਾ। ਆਹ ਲਓ ਜੀ, ਮਿੱਠਾ ਪੀਜ਼ਾ ਤੁਹਾਨੂੰ ਪਸੰਦ ਵੀ ਆਏਗਾ। ਜਿਹੜੀ ਮਿੱਠੀ ਸੌਸ ਅਸੀਂ ਬਣਾਈ ਹੈ ਨਾ, ਵਾਈਟ ਸੌਸ, ਉਹ ਲਗਾਈ ਹੈ। ਬਾਕੀ ਤੁਸੀਂ ਨਮਕ ਤੇ ਇਹਦੇ ਵਿੱਚ ਯੂਜ਼ ਨਹੀਂ ਕਰਨਾ ਹੈਗਾ, ਉਹ ਪਤਾ ਕਿਉਂਕਿ ਇਹ ਮਿੱਠੀ ਚੀਜ਼ ਬਣਾਈ ਹੈ ਨਾ, ਇਸ ਕਰਕੇ। ਆਟੇ ਦੇ ਵਿੱਚ ਵੀ ਨਮਕ ਨਹੀਂ ਪਾਉਣਾ, ਆਟੇ 'ਚ 2 ਕੁ ਚਮਚ ਤੁਸੀਂ ਖੰਡ ਪਾ ਲਿਓ। ਤੇ ਇਸ ਤਰ੍ਹਾਂ ਦਾ ਬਣਿਆ।
ਤੇ ਸਾਨੂੰ ਦੱਸਿਓ ਤੁਹਾਨੂੰ ਕਿਸ ਤਰ੍ਹਾਂ ਦਾ ਲੱਗਿਆ ਇਹ ਮਿੱਠਾ ਪੀਜ਼ਾ। ਹੁਣ ਕਦੀ ਕਦੀ ਦਿਲ ਕਰਦਾ ਕਿ ਮਿੱਠੀ ਚੀਜ਼ ਖਾਈਏ ਕੋਈ। ਤੇ ਇਹ ਜਿਹੜੀ ਵਾਈਟ ਸੌਸ ਹੈ ਵੀ ਬਹੁਤ ਸਵਾਦ ਬਣੀ ਸੀ। ਤੇ ਤੁਸੀਂ ਵੀ ਬਣਾ ਕੇ ਟਰਾਈ ਕਰਿਓ ਤੇ ਖਾਇਓ ਤੇ ਸਾਨੂੰ ਦੱਸਿਓ, ਕਮੈਂਟ ਕਰਿਓ, ਸ਼ੇਅਰ ਕਰਿਓ। ਤੇ ਇਹਦੇ ਨਾਲ ਹੀ ਤੁਹਾਡਾ ਬਹੁਤ ਬਹੁਤ ਧੰਨਵਾਦ।